ਨੂਰ ਮਹਿਲ ਚ ਸਾਰੇ ਬੱਕਰੀਆਂ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਸਾਰੀ ਬੱਕਰੀਆਂ ਦੇ।
ਪਹਿਲੇ ਦਿਨ ਬਜ਼ੁਰਗ ਵੀ ਕਰਦੇ ਤੇ,
ਹਾਂਜੀ, ਪਹਿਲੇ ਦਿਨ ਬਜ਼ੁਰਗ ਵੀ ਕਰਦੇ।
ਹੋਰ ਤਾਂ ਮਤਲਬ ਕੋਈ ਕੰਮੇ ਨਹੀਂ ਕਰਿਆ।
ਨਹੀਂ ਜੀ, ਹੋਰ ਕੋਈ ਕੰਮ ਨਹੀਂ।
ਇਹਨਾਂ ਦੀ ਦਿੱਤੀ ਰੋਟੀ ਖਾਂਦੇ ਹੋ।
ਇਹਨਾਂ ਦੀ ਦਿੱਤੀ ਰੋਟੀ ਖਾਂਦੇ ਆ ਜੀ, ਇਹਨਾਂ ਦਾ ਦਿੱਤਾ ਹੀ ਆ ਸਭ ਕੁਝ। ਅੱਜ ਇਹਨਾਂ ਦੀ ਬਦੌਲਤ ਹੀ।
ਪਾਲੀਆਂ ਨੂੰ ਇਹਨਾਂ ਦਾ ਸ਼ੌਂਕ ਜਾਗਿਆ।
ਸਹੀ ਗੱਲ ਹੈ।
ਹੁਣ ਇਹ ਘੋਗੇ ਪੁਰਾਣੇ ਜ਼ਮਾਨੇ ਦੇ ਛੇਤੀ ਨਹੀਂ ਮਿਲਦੇ।
ਨਹੀਂ ਮਿਲਦੇ ਜੀ।
ਜਿਹਨੇ ਆਪਣੀਆਂ ਚੀਜ਼ਾਂ ਸਾਂਭ ਕੇ ਦੀਆਂ ਰੱਖ ਲੀਆਂ, ਜਿਹਨੇ ਕੱਕੜੀਆਂ ਕਰੇਲਿਆਂ ਜੋ ਖੋਤੀਆਂ ਖੋਤੀਆਂ, ਇਹ ਉਹ ਪੁਰਾਣੀਆਂ ਚੀਜ਼ਾਂ ਨੇ ਜੀ ਤੁਹਾਨੂੰ ਜਿਹੜੀਆਂ ਦਿਖਾਉਨੇ ਆ।
ਜੀ ਜੀ, ਹਾਂਜੀ।
ਘੋਗੇ ਦੋ ਚਾਰ ਬੱਕਰੀਆਂ ਦੇ ਦਿਖਾਇਓ ਜੀ ਇਹਨਾਂ ਦੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ।
ਬਾਬਾ, ਏ ਬਾਬਾ ਵੀਰੇ, ਬਾਬਾ ਜੀ।
ਤੇ ਅੱਜ ਮੰਢਾਲੀ ਸ਼ਰੀਫ ਜੀ ਦਾ ਮੇਲਾ ਹੈ ਤੇ ਬੱਕਰੀਆਂ ਬਹੁਤ ਪਹੁੰਚੀਆਂ ਹੋਈਆਂ ਨੇ ਤੇ ਬੱਕਰੀਆਂ ਦਿਖਾਵਾਂਗੇ ਨੂਰ ਮਹਿਲ ਪਿੰਡ ਦੀਆਂ। ਤੇ ਨਕੋਦਰ ਦੇ ਲਾਗੇ, ਗਰਾਇਆ ਦੇ ਲਾਗੇ ਨੂਰ ਮਹਿਲ ਪਿੰਡ ਹੈ, ਵਿੱਚ ਜੇ ਪਿੰਡਾਂ ਦੇ, ਤੇ ਉੱਥੇ ਦੀਆਂ ਬੱਕਰੀਆਂ ਪਹੁੰਚੀਆਂ ਹੋਈਆਂ ਨੇ। ਬਾਈ ਮੰਗੇ ਦੀਆਂ ਦੇ ਤੇ ਉਹਨਾਂ ਦੇ ਪਰਿਵਾਰ ਦੀਆਂ ਬੱਕਰੀਆਂ ਨੇ, ਨਿੰਮੇ ਦੀਆਂ ਬੱਕਰੀਆਂ ਨੇ, ਤੇ ਉਹ ਬੱਕਰੀਆਂ ਦਿਖਾਵਾਂਗੇ ਤੇ ਬਾਕੀ ਗੱਲਬਾਤ ਰਾਜੂ ਦੜਬੇ ਵਾਲਾ ਕਰੂਗਾ ਤੇ ਬਾਕੀ ਉਹਨਾਂ ਦੇ ਨਸਲਾਂ ਬਾਰੇ ਦੱਸਣਗੇ।
ਖੜੇ ਰਹੋ, ਲਾਈਨ 'ਚ ਖੜੇ ਹੋ, ਕੋਈ ਨਹੀਂ, ਤੁਸੀਂ ਖੜੇ ਰਹੋ, ਬਸ ਘੋਗੇ ਉੱਤੇ ਹੀ ਬਣਾਵਾਂਗੇ।
ਲੈ
ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੀ। ਤੇ ਦੂਰੋਂ ਨੇੜੋਂ ਬਾਬਾ ਜੀ ਦੀ ਦਰਗਾਹ ਤੇ ਆਏ ਨੇ ਜੋ ਪਾਲੀ ਮੇਰੇ ਛੋਟੀ ਦੇ ਸੀਰੀ ਬੱਕਰੀਆਂ ਵਾਲੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮਾਲਕ ਦੁੱਗਣੀ ਰਾਤ ਚੌਗਣੀ ਤਰੱਕੀਆਂ ਵਧਾਵੇ ਮਾਲਕ ਸੱਚੇ ਪਾਤਸ਼ਾਹ ਜੀ। ਤੇ ਅੱਜ ਆਪਾਂ ਗੱਲ ਕਰਦੇ ਹਾਂ, ਮੇਰਾ ਬਾਈ ਉਰੇ ਮੰਗੇ ਜੀ ਦਾ ਭਰਾ ਪਹੁੰਚਿਆ। ਕੀ ਨਾਮ ਹੈ ਜੀ?
ਨਿਰਮਲ ਦਾ।
ਨਿਰਮਲ ਦਾਸ। ਉਦੋਂ ਛੋਟਾ ਹੈ ਖਬਨੀ, ਛੋਟੇ ਹੋ ਜੀ। ਮੰਗੇ ਦਾ ਭਰਾ ਨੂਰ ਮਹਿਲ ਪਿੰਡ ਹੈ ਜੀ। ਉਹਨਾਂ ਨੇ ਸਾਨੂੰ ਇੱਥੇ ਸੱਦਿਆ ਬਾਈ ਮੰਗੇ ਦੇ ਕਹਿਣੇ ਤੋਂ, ਕਿਉਂਕਿ ਬਾਬੇ ਦੀ ਦਰਗਾਹ ਤੇ ਅਸੀਂ ਵੀ ਸਲਾਮ ਕਰਨ ਆਏ ਤੇ ਉਹਨਾਂ ਨੂੰ ਲੱਗਿਆ ਪਤਾ ਵੀ ਰਾਜੂ ਬਾਈ ਵੀ ਪਹੁੰਚਿਆ ਨੇ, ਤੇ ਉਹਨਾਂ ਨੇ ਸਾਨੂੰ ਕਿਹਾ ਬਾਈ ਜੀ ਇੱਥੇ ਆਪਣੇ ਮਾਲ ਲਵੇ ਚਲੋ, ਸਾਡੇ ਮਾਲ ਦੀ ਇੱਕ ਵੀਡੀਓ ਜ਼ਰੂਰ ਬਣਾ ਕੇ ਲੈ ਜਾਓ। ਹੁਕਮ ਹੋਇਆ ਸਾਨੂੰ ਵੀਡੀਓ ਬਣਾਉਣ ਦਾ ਜੀ, ਤਾਂ ਵੀਡੀਓ ਚਾਲੂ ਕਰਨ ਲੱਗੇ ਆ। ਸਾਰੇ ਬਾਈਆਂ ਨੂੰ ਜੀ ਅਗਰ ਚੰਗੀ ਲੱਗੂ ਸਾਡੀ ਵੀਡੀਓ ਤਾਂ ਸਰਪੰਚ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ। ਗਰੀਬ ਬੰਦੇ ਆ ਜੀ, ਹੱਥ ਬੰਨ੍ਹ ਕੇ ਬੇਨਤੀ ਹੈ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਲਾਮ ਅਲੈਕਮ ਜੀ ਸਾਰੇ ਵੀਰਾਂ ਨੂੰ।
ਆਲੇਕਮ ਜੀ, ਸਲਾਮ ਆਲੇਕਮ ਸਲਾਮ ਜੀ।
ਜੈ ਮਸਤਾਂ ਦੀ, ਜੈ ਪੀਰਾਂ ਦੀ ਜੀ।
ਜੈ ਮਸਤਾਂ ਦੀ, ਜੈ ਪੀਰਾਂ ਦੀ।
ਹਾਂਜੀ, ਆਪਣਾ ਪਿੰਡ ਨੂਰਮਹਿਲ ਜੀ,
ਅੱਛਾ ਜੀ,
ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਡਾਕਖਾਨਾ ਨੂਰਮਹਿਲ, ਖਾਸ ਹੈ ਨੂਰਮਹਿਲ।
ਅੱਛਾ ਜੀ। ਡਾਕਖਾਨਾ ਨੂਰ ਮਹਿਲ। ਧੰਨਵਾਦ ਜੀ ਬਹੁਤ ਬਹੁਤ ਗੱਲਬਾਤ ਕਰਨ ਦੇ ਲਈ ਇਹਨਾਂ ਦੇ ਨਾਲ। ਹਾਂਜੀ ਬਾਈ ਜੀ, ਤੁਹਾਡੇ ਮਾਲ ਦੀ ਅਸੀਂ ਵੀਡੀਓ ਬਣਾ ਰਹੇ ਹਾਂ।
ਸੱਤ ਵਚਨ
ਬਾਈ ਮੰਗਾ ਜੀ ਦੀ ਬਦੌਲਤ ਆਏ ਹਾਂ ਇੱਥੇ।
ਹੋਰ ਫੜ ਲੈ।
ਬਹੁਤ ਬਹੁਤ ਉਹਨਾਂ ਨੇ ਸਾਨੂੰ ਮੁਬਾਰਕਾਂ ਕਰੀਆਂ ਤੁਹਾਡੇ ਬਾਰੇ ਵੀ ਸਾਡੇ ਪਿੰਡ ਚ ਆਇਓ ਚਾਹੇ ਮੇਲੇ ਚ ਆਇਓ, ਜਿਵੇਂ ਮਰਜ਼ੀ ਵੀ ਕਰੋ।
ਸੱਤ
ਉਹਨਾਂ ਦੀ ਗੱਲ ਤੇ ਫੁੱਲ ਚੜਾਉਣ ਲੱਗੇ ਆਪਾਂ ਹੁਣ 10 ਤੋਂ 15 ਕੁ ਮਿੰਟਾਂ ਦੀ ਆਪਾਂ ਵੀਡੀਓ ਤੁਹਾਡੇ ਮਾਲ ਦੀ ਜ਼ਰੂਰ ਬਣਾ ਕੇ ਲਿਜਾਵਾਂਗੇ।
ਸੱਤ ਸੱਤ ਵਚਨ।
ਉਹ ਆ ਜਾ। ਉਹਨਾਂ ਦੇ ਸੇਵਾਦਾਰਾਂ ਹੁਕਮ ਦੇ ਇਜਾਜ਼ਤਾਂ।
ਸੱਤ।
ਹਾਂਜੀ, ਕਿੰਨਾ ਚਿਰ ਹੋ ਗਿਆ ਵੀਰ ਜੀ ਤੁਹਾਨੂੰ ਮਾਲ ਰੱਖਦੇ ਨੂੰ?
ਸਾਡੀ ਚੌਥੀ ਪੀੜ੍ਹੀ ਚੱਲ ਪਈ।
ਸਾਰੇ ਨੂਰ ਮਹਿਲ ਚ ਸਾਰੇ ਬੱਕਰੀਆਂ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਸਾਰੀ ਬੱਕਰੀਆਂ ਦੇ।
ਪਹਿਲੇ ਦਿਨ ਬਜ਼ੁਰਗ ਵੀ ਕਰਦੇ ਤੇ,
ਹਾਂਜੀ, ਪਹਿਲੇ ਦਿਨ ਬਜ਼ੁਰਗ ਵੀ ਕਰਦੇ।
ਹੋਰ ਤਾਂ ਮਤਲਬ ਕੋਈ ਕੰਮੇ ਨਹੀਂ ਕਰਿਆ।
ਨਹੀਂ ਜੀ, ਹੋਰ ਕੋਈ ਕੰਮ ਨਹੀਂ।
ਇਹਨਾਂ ਦੀ ਦਿੱਤੀ ਰੋਟੀ ਖਾਂਦੇ ਹੋ।
ਇਹਨਾਂ ਦੀ ਦਿੱਤੀ ਰੋਟੀ ਖਾਂਦੇ ਆ ਜੀ, ਇਹਨਾਂ ਦਾ ਦਿੱਤਾ ਹੀ ਆ ਸਭ ਕੁਝ। ਅੱਜ ਇਹਨਾਂ ਦੀ ਬਦੌਲਤ ਹੀ ਖੜੇ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਇਹ ਇਹਨਾਂ ਦੇ ਵਿੱਚ ਕੋਈ ਮੁੱਲ ਤਾਂ ਨਹੀਂ ਲਈ?
ਮੁੱਲ ਲੈ ਵੀ ਆਈ ਦੀਆਂ, ਦੇ ਵੀ ਦੇਈ ਦੀਆਂ ਜੀ, ਏਦਾਂ ਹੀ ਚੱਲਦਾ ਹੀ ਰਹਿੰਦਾ ਆ।
ਕੋਈ ਪੁਰਾਣੀ ਰੱਖੀ ਹੋਈ ਬੁੜਿਆਂ ਦੀ, ਬਜ਼ੁਰਗਾਂ ਦੀ ਨਿਸ਼ਾਨੀ?
ਨਹੀਂ, ਪੁਰਾਣੀ ਨਹੀਂ ਇਸ ਟਾਈਮ ਕੋਈ ਵੀ, ਨਵੀਆਂ ਹੀ ਪੈਦਾ ਕਰੀਆਂ।
ਨਵੀਆਂ ਪੈਦਾ ਕਰੀਆਂ ਨੇ। ਤੇ ਬਾਈ ਦਾ ਮਾਲ ਬਹੁਤ ਸੋਹਣਾ ਹੈ, ਵਧੀਆ ਕਾਲਾ ਬੀਟਲ ਮਾਲ ਹੈ ਤੇ ਚੰਗੀਆਂ ਤੋਂ ਚੰਗੀਆਂ ਕੁਆਲਟੀਆਂ ਦੀਆਂ ਬੱਕਰੀਆਂ ਅਸੀਂ ਤੁਹਾਨੂੰ ਦਿਖਾਉਣ ਜਾਂਦੇ ਹਾਂ ਪਿੰਡ ਨੂਰ ਮਹਿਲ ਤੇ ਨਕੋਦਰ ਦੇ ਇਲਾਕੇ, ਜ਼ਿਲ੍ਹਾ ਜਲੰਧਰ ਤੇ ਦਬਾਬੇ ਦਾ ਇਲਾਕਾ ਵੀ, ਪੀਰਾਂ ਫਕੀਰਾਂ ਦੀ ਧਰਤੀ ਹੈ।
ਲਿਆ ਬੱਕਰੀ ਫੜ ਕੇ ਪੂਰ ਕਰਨੀ ਭੱਜੀ। ਲੱਭ ਲਿਆ ਕੇ ਦੇ ਉਹ ਲੱਭੇ ਰੋ ਬੇਟਾ। ਜ਼ਿਲ੍ਹਾ ਜਲੰਧਰ, ਆ ਬੱਕਰੀ ਲਿਆ ਦੇ ਪਹਿਲਾਂ, ਕੋਈ ਨਹੀਂ।
ਪੀਰਾਂ ਫਕੀਰਾਂ ਦੇ ਮੇਲੇ ਲੱਗਦੇ ਨੇ ਇਸ ਧਰਤੀ ਤੇ, ਤੇ ਆਏ ਸਾਲ ਇਹ ਚੌਂਕੀਆਂ ਭਰਾਉਂਦੇ ਨੇ, ਸ਼ੌਂਕ ਪੂਰੇ ਕਰਦੇ ਨੇ।
7 ਵਜੇ।
ਇਹ ਬੱਕਰੀ ਜੀ ਕਿੰਨੇ ਸੂਏ ਹੋ ਗਈ?
ਇਹ ਚੌਥੇ ਸੂਏ ਜੀ।
ਅੱਛਾ ਜੀ,
ਲਓ ਜੀ ਮਾੜਾ ਜਿਹਾ।
ਕੈ ਕੈ ਬੱਚੇ ਦਿੰਦੀ ਹੈ ਜੀ ਇਹ?
ਪਿਛਲੀ ਸਾਈਡ ਹੋ ਜਾਓ।
ਇਹ ਬੱਚੇ ਤਿੰਨ ਵੀ ਦਿੰਦੀ, ਦੋ ਵੀ ਦਿੰਦੀ,
8 ਦੰਦ ਪਲੱਸ ਹੈ ਜੀ। ਤਿੰਨ ਤਿੰਨ ਜੀ।
ਤਿੰਨ ਵੀ ਦਿੰਦੀ, ਦੋ ਵੀ ਦਿੰਦੀ।
ਅੱਛਾ ਜੀ, ਚੌਥੇ ਸੂਏ ਜੀ।
ਹਾਂਜੀ
ਹਰੇ ਵੀ ਤਾਂ ਜਵਾਨ ਪਈ ਹੈ ਜੀ ਬੱਕਰੀ। ਖੁਰਾਕ ਪਾਉਂਦੇ ਹੋ?
ਜੀ ਜੀ ਹਾਂਜੀ।
ਤਕੜੀ ਸੇਵਾ ਤੁਹਾਡੀ। ਹੱਡੀ ਹੱਡੀ ਐਨ ਪਈ ਹੈ ਦੀ, ਸ਼ਿਕਾਰੀ ਕੁੱਤੇ ਜੋ ਹਜੇ ਕਰੜੀ ਹੈ। ਤੇ ਕੰਨ ਕਿੱਥੋਂ ਲਵਾਇਆ ਇੰਨਾ ਲੰਬਾ?
ਇਹ ਮਾਲਕਾਂ ਵੱਲੋਂ ਹੀ ਆਇਆ ਜੀ।
ਮੇਰਾ ਖਿਆਲ ਜੀ ਇਹ 18.5 ਇੰਚ ਕੰਨ ਹੋਣਾ ਜੀ। ਕੰਨਾਂ ਦਾ ਹੀ ਮੁੱਲ ਹੈ ਜੀ, ਨਸਲ ਦਾ ਮੁੱਲ ਹੈ।
7। ਜੀ ਜੀ।
ਘਰ ਦਾ ਰੱਖਿਆ ਜੀ, ਪੱਕਾ ਲੋਹਾ,
ਇਹ ਘਰ ਦਾ ਪਾਲਿਆ ਜੀ, ਪੱਕਾ ਲੋਹਾ ਜੀ।
ਚਾਰ ਦੰਦ ਹੋ ਗਿਆ ਜੀ।
ਆ ਗੱਲ ਕਰ ਤੁਹਾਨੂੰ ਨੂੰ।
1.5 ਸਾਲ ਦਾ ਹੋ ਗਿਆ ਜੀ ਬੱਕਰਾ।
ਹਾਂਜੀ, ਹੋ ਗਿਆ ਜੀ।
ਠੀਕ ਹੈ ਜੀ, ਬਹੁਤ ਵਧੀਆ ਨਸਲ।
ਦੂਜਾ ਵੀ ਲਿਆ ਕਾਲਾ ਵੀ ਫੜ ਕੇ।
ਥੱਲੋਂ ਦਿਖਾਈ,
ਲਓ ਜੀ ਲਓ,
ਉਹ ਕਿਹੜਾ ਉਹਦਾ ਆ? ਸੋਨੂੰ ਗੱਲ ਕਰ ਲੈ। ਸੋ ਕਿਹੜਾ? ਕਾਲੂ ਦਾ।
ਕਾਲਾ ਵੀ ਫੜ ਦਿਓ ਕਾਲਾ।
ਬਾਈ ਦਾ ਬੱਕਰਾ ਬਹੁਤ ਜੜਤੀਦਾਰ, ਨਸਲਦਾਰ, ਚੈਂਪੀਅਨ ਬੱਕਰਾ, ਬਹੁਤ ਸਟੈਂਡਰਡ ਦਾ, ਕਿਉਂਕਿ ਕੱਲ ਨੂੰ ਬਾਈ ਨੂੰ ਖੁਰਾਕ ਖਾਦ ਖੁਰਾਕ ਪਾਵੇ, ਕੋਈ ਨਿਆਮ 'ਚ ਵੀ ਲਿਜਾ ਸਕਦਾ ਹੈ, ਨਮਾਇਸ਼ ਤੇ ਵੀ ਲਿਜਾ ਸਕਦਾ ਹੈ, ਕਿਉਂਕਿ ਜਿੱਥੇ ਮਰਜ਼ੀ ਲੈ ਜੇ ਬਾਈ, ਨੰਬਰ ਜ਼ਰੂਰ ਜਿੱਤ ਕੇ ਆਊਗਾ।
ਆ ਲਓ ਜੀ।
ਬੱਕਰਾ ਕਦੇ ਨਹੀਂ ਹਾਰ ਮੰਗਦਾ, ਨਾ ਹਾਰ ਮੰਨੇ, ਕਿਉਂਕਿ ਡਾਕਟਰਾਂ ਨੇ ਤਾਂ ਚੈੱਕ ਕਰਨਾ ਹੀ ਕਰਨਾ। ਮੈਂ ਚੈੱਕ ਇਹ ਅੱਜ ਕਰਕੇ ਤੋਰਤਾ, ਕਿਉਂਕਿ ਇਹਦੇ ਆਰਡਰ ਤੋਂ ਪਤਾ ਲੱਗਦਾ ਸਾਨੂੰ ਕਿ ਮੈਂ ਬੱਕਰੀਆਂ ਵਾਲੇ ਦਾ ਕੁੱਤਾ ਬੱਕਰੀਆਂ ਚਾਰੀਆਂ ਨੇ, ਹੋਰ ਕੋਈ ਕੰਮ ਨਹੀਂ ਕਰਿਆ। ਚੈਂਪੀਅਨ ਬੱਕਰਾ ਹੈ, ਚੈਂਪੀਅਨ ਬੱਕਰੇ ਦੀ ਬਹੁਤ ਵਧੀਆ ਨਸਲ ਹੈ ਜੀ, ਪੱਕਾ ਲੋਹਾ ਹੈ। ਹਜੇ ਇਹ ਛੋਟਾ ਹੈ, ਛੋਟੇ ਤੋਂ ਬੜਾ ਵੀ ਇਹਨੇ ਹੋਣਾ, ਉਹ ਇਹਦੀ ਖੁਰਾਕ ਨਾਲ ਹੋਣਾ।
ਕਾਫੀ ਗਾਂ ਕਰ, ਕਾਫੀ ਗਾਂ।
ਇਹ ਅਬਲਕ ਬੱਚਾ ਹੈ ਜੀ, ਪਿਓਰ ਕਾਲਾ ਬੀਟਲ, ब्लैक कलर में बोलते हैं इसको महाराष्ट्र में, हिंदी भाषा में।
ਏ ਓਏ ਆ ਲੈ।
ये अभी दो दांत बच्चा है जी। ये बोली में हम बोल के बता रहे हैं महाराष्ट्र वालों को, वीडियो में कॉल करेंगे इन बातों को। अच्छी क्वालिटी का बच्चा है,
ਹੈਲੋ।
ਥੱਲੋਂ ਬਹੁਤ ਸਾਫ ਹੈ।
बहुत ब्रीड के लिए रखा है।
ਵਧੀਆ।
ਇਹ ਵੀ ਨਿਆਮ ਚ
ਨਹੀਂ, ਹਜੇ ਨਹੀਂ।
ਇਹ ਮੰਢਾਲੀ ਗਿਆ 2 ਕੁ ਵਜੇ, 1:30 ਵਜੇ।
ये भी चैंपियन जरूर है पक्का।
ਖੋਲਣੀ ਆ ਜੀ।
तो आगे इसको चेकिंग करा के डॉक्टरों से, जो कहीं पर नुमाइश लगेगी कोई डॉक्टरों की, वहां चेक कराएंगे, इसको चैंपियन भी जरूर बनाएंगे, क्यों इसका भी इधर तले से नीचे से अच्छा जर्सीदार बकरा है।
ਮਿਲ ਜੂਗਾ, ਮਿਲ ਜੂ। 400 ਦੇ 4। ਹਾਂ ਹਾਂ, ਵਧੀਆ ਉਹਦਾ 600 550 ਦੇ ਦਾਂਗੇ।
अभी छेला छोटा है, थोड़ी उम्र का है, ये किसी दिन बड़ा भी हो जाएगा। बहुत अच्छी क्वालिटी का, मोटे हाडों का है जी।
ਪੰਜਾਬੀ ਚ ਬਣਾ,
घर का पाला जी बच्चा
ਹਾਂ, ਗੱਲ
ਪੰਜਾਬੀ ਚ ਬਣਾ, ਪੰਜਾਬੀ ਚ ਬਣਾ।
है, ठीक।
ਭੈਣ ਚੋ ਕਿੱਥੇ ਦੌੜ ਜਾਂਦੇ ਆ। ਉਹ ਮੈਂ ਲਿਖਾਉਂਦਾ, ਮੈਂ ਮਾੜਾ ਗੱਲ ਕਰਦਾ, ਬਾਅਦ ਚ ਲਿਖਾਉਂਦਾ।
ਕਾਲੀ ਡੱਬੀ ਬੱਕਰੀ ਹੈ ਜੀ, ਖੱਟੀ ਅੱਖ ਦੀ ਹੈ, ਪਿਓਰ ਬੀਤਲ ਕਹਿੰਦੇ ਨੇ ਜਿਹਨੂੰ, ਖੱਟੀ ਅੱਖ ਦੀ।
ਕੱਦ
ਅੱਖ ਦੇ ਪਿੱਛੇ ਨਹੀਂ ਜਾਣਾ, ਬੱਕਰੀ ਦੀ ਨਸਲ ਦੇਖਣੀ ਪੈਂਦੀ ਹੈ।
ਜੀ
ਅੱਖਾਂ ਜੇ ਬਿੱਲੀਆਂ ਹੋਣ ਤਾਂ ਕੋਈ ਖਾਸ ਅੰਬਰਸਰੀ ਨਹੀਂ ਹੁੰਦੀ।
ਜੀ ਜੀ।
ਅੱਖ ਤਾਂ ਕੈਰੀ ਡੰਗਰ ਦੀ ਵੀ ਹੋ ਜਾਂਦੀ ਹੈ, ਅੱਖ ਮੈਂਸ ਕੱਟੀ ਦੀ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ
ਅੱਖ ਦੇ ਲਈ ਫਿਰ ਉਹ ਮੋਹਰਾ ਨਸਲ ਨਹੀਂ ਬਣ ਜਾਂਦੀ, ਅੱਖ ਦੇ ਲਈ ਉਹ ਮੋਹਰਾ ਨਸਲ ਨਹੀਂ ਬਣ ਜਾਂਦੀ ਜਨਾਬ।
ਹਾਂਜੀ ਹਾਂਜੀ
ਨਸਲ ਸਰੀਰ ਨਾਲ ਬਣਨੀ ਹੈ, ਨਸਲ ਖੁਰਾਕ ਨਾਲ ਬਣਨੀ ਹੈ। ਚੰਗੀ ਖਾਦ ਖੁਰਾਕ ਪਾਵਾਂਗੇ, ਉਹਦੇ 'ਚ ਜਾਨ ਪਾਵਾਂਗੇ, ਖੂਨ ਤੇ ਨਸਤਰ ਪੈਂਦੀ ਹੈ।
ਹਾਂਜੀ ਹਾਂਜੀ।
ਜੇ ਇਹਨਾਂ ਨੂੰ ਚਾਰਾਂਗੇ ਨਹੀਂ, ਅੰਦਰ ਬੰਦ ਕਰਕੇ ਤਾੜਾਂਗੇ, ਭੁੱਖੀਆਂ ਰੱਖਾਂਗੇ, ਇਹਨਾਂ ਨੇ ਕਦੇ ਨਹੀਂ ਬਣਨਾ, ਸੁੱਕ ਕੇ ਕੰਗਣ ਬਣ ਜਾਣੇ ਨੇ।
ਹਾਂਜੀ ਫੜ ਕੇ ਮੂਹਰੇ ਆਪਣੇ ਵਾਲੀਆਂ। ਹਾਂਜੀ ਹਾਂਜੀ।
ਇਹਨਾਂ ਦਾ ਸਾਈਂ ਜਿਉਂਦਾ ਰਹੇ ਇਹਨਾਂ ਨੂੰ ਚਾਰਨ ਵਾਲਾ।
ਆਹੋ, ਇੱਥੇ ਕੀ ਆ, ਤੁਸੀਂ ਵੀ ਲੈ ਆਇਓ, ਕਰੀ ਜਾਓ।
ਬੱਕਰੀ ਚੰਗੀ ਕੁਆਲਿਟੀ ਦੀ ਹੈ, ਬੱਕਰੀ ਲੰਬੀ ਹੈ ਜੀ।
ਬਾਬਾ ਜੀ, ਬੱਕਰੀ ਲੈ ਆਓ ਫੜ ਕੇ ਆਪਣੀ ਵੀ
ਬਾਕੀ
ਇੱਕ ਘੱਟ 40 ਇੰਚ ਦੀ ਹੈ।
ਕੋਈ ਲੈ ਆਓ।
ਪੂਰੀ 40 ਦੀ ਹੈ ਜੀ, ਇੱਕ ਘੱਟ 38 ਇੰਚ ਦੀ ਬੱਕਰੀ ਹੈ ਜੀ ਪੂਰੀ।
ਨਾ, ਇੱਕ ਘੱਟ 8 39।
ਹਾਂ, 39 ਪਲੱਸ ਬੱਕਰੀ ਹੈ ਜੀ ਪੂਰੀ, ਤੇ ਕੋਈ ਪੀਤਾ ਮਾਰ ਲੇ ਮੇਰਾ ਬਾਈ ਜਮਾ ਦੇ।
45 ਪਲੱਸ ਹੈ ਜੀ। ਬਸ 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 ਬਸ, ਰੁਕ ਜਾ। ਪਤਾ ਨਾ।
ਬਾਕੀ ਮੇਰੇ ਵੀਰ ਨੂੰ ਜੇ ਕਿਸੇ ਨੂੰ ਸੇਲ ਦੇ ਲਈ ਜ਼ਰੂਰਤ ਹੋਵੇ ਤਾਂ ਅਸੀਂ ਨੰਬਰ ਬਾਈ ਦਾ ਦੇਵਾਂਗੇ, ਅਗਲੇ ਸੇ ਗੱਲਬਾਤ ਕਰ ਸਕਦਾ ਬੰਦਾ।
ਕੋਈ ਨਹੀਂ। ਆ ਲੈ।
ਇਹ ਡੱਬੀ ਹੈ ਜੀ ਅਬਲਕ ਜੀ ਨੂੰ ਪਹਿਲਾਂ ਅੰਬਰਸਰੀਆਂ ਬੱਕਰੀਆਂ ਬੋਲਿਆ ਕਰਦੇ ਬਜ਼ੁਰਗ।
ਹਾਂਜੀ ਹਾਂਜੀ।
ਇਹ ਉਹ ਨਸਲਾਂ ਵੀ ਹਲੇ ਹਲੇ ਬਾਈ ਲਈ ਫਿਰਦੇ ਆ।
ਸਰਬ ਆ ਪੱਟ ਦਾ
ਜੋੜੀ ਦੀ ਬੱਕਰੀ ਲਾਇਓ ਜੀ ਲਵੇ ਦੇ, ਛੱਡ ਦੋ ਇਹਨੂੰ।
ਆ ਜੋੜੀ ਵੀ ਕਰ ਲੈ।
ਇਹਦੀ ਧੀ ਹੈ ਇੱਕ ਭੈਣ ਹੈ ਜੀ,
ਇਹ ਬਸ ਏਦਾਂ ਹੀ ਲੱਗਦਾ।
ਮੈਨੂੰ ਲੱਗਦਾ ਇਹਦੀ ਧੀ ਹੋਣੀ ਪਹਿਲੇ ਸੂਏ ਦੀ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ।
ਇਹ ਬੱਕਰੀਆਂ ਜੀ।
ਇਹ ਤਿੰਨੇ ਇੱਕੋ ਕੁਆਲਿਟੀ ਦੀਆਂ ਨੇ ਜੀ।
ਹਾਂਜੀ ਹਾਂਜੀ, ਇਹ ਪੱਕੀ ਕਰਦੇ ਕਾਂ ਚੱਤੇ ਕਾਂ।
ਠੀਕ ਹੈ ਜੀ। ਇਹ 8 ਦੰਦ ਪਲੱਸ ਹੈ ਜੀ।
ਹਾਂਜੀ ਹਾਂਜੀ।
ਇਹ ਆ ਮੇਰਾ ਖਿਆਲ ਦੂਏ ਸੂਏ ਜੀ, 6 ਦੰਦ। ਇਹ ਵੀ 8 ਦੰਦ ਪਲੱਸ ਹੈ ਜੀ। ਬੱਕਰੀ ਦੀ ਬਹੁਤ ਕੁਆਲਿਟੀ ਤਕੜੀ ਹੈ। ਇੱਕ ਨਸਲ ਦੀਆਂ ਬੱਕਰੀਆਂ ਨੇ, ਮੋਟੇ ਹੱਡ ਦੀਆਂ ਬੱਕਰੀਆਂ ਨੇ, ਬਹੁਤ ਵਧੀਆ ਚੈਂਪੀਅਨ ਬੱਕਰੀਆਂ ਨੇ ਇਹ ਵੀ ਆਪਦੀ ਜਗ੍ਹਾ। ਕਾਲੀ ਦੇਖੀ ਜੀ, ਪੱਕੀ ਲੋਹੀ ਪੱਠ, ਹਜੇ ਮੇਰਾ ਖਿਆਲ ਬਾਈ ਨੇ ਖੀਰੀ ਹੈ, ਸਵਾਈ ਵੀ ਨਹੀਂ ਹੋਣੀ।
ਆ ਲਓ ਜੀ, ਪੱਕੀ ਲੋਹੀ। ਖੀਰੀ ਆ, ਖੀਰੀ ਆ। ਨਹੀਂ ਨਹੀਂ, ਖੀਰੀ ਆ।
ਬੱਕਰਾ ਨੇੜੇ ਵੀ ਦੋ ਦੰਦ ਹੋ ਗਈ ਜੀ।
ਹੋ ਗਏ ਦੋ ਦੰਦ।
ਹਾਂ ਜੀ, ਦੋ ਦੰਦ ਤੋੜ ਗਈ ਤਾਂ ਵੀ, ਕਿਉਂਕਿ ਆਪਦੀ ਜਗ੍ਹਾ ਬਹੁਤ ਕੱਦ ਕਰ ਗਈ ਕਿ ਜਦ ਨੂੰ ਇਸ ਨੇ ਸੂਣਾ, ਜਦ ਨੂੰ ਇਹ ਮੇਰਾ ਖਿਆਲ ਵੀ ਹੋਰ ਵੀ 38 39 ਇੰਚ ਤੇ ਜਾਰ ਹੋਊਗੀ।
ਹਾਂਜੀ। ਹੂੰ।
ਬਾਕੀ ਲਵੇਟ ਬਹੁਤ ਹੈ ਤੇ ਸੁਨੱਖੀ ਬਹੁਤ ਹੈ, ਕੰਨ ਦੀ ਲੈਂਥ ਬਹੁਤ ਹੈ ਤੇ ਕੰਨ ਬਹੁਤ ਵਧੀਆ ਹੈ ਤੇ ਮੱਥਾ ਚਿਪਮਾ, ਨੱਕ ਅੱਗੇ ਨੂੰ ਲਿਕੜਮਾ, ਸਿੰਗੀ ਬਹੁਤ ਸੋਹਣੀ ਹੈ ਜੀ ਦੀ।
ਫੜ ਵਾਲੀ ਪੱਠਾ ਲਿਆ ਫੜ।
ਪਿਓਰ ਅੰਬਰਸਰੀ ਬੀਟਲ ਪੱਕੀ ਲੋਹੀ ਹੈ। ਇਹ ਬੱਕਰੀ ਹੈ ਜੀ ਚਿੱਟੇ ਕੰਨਾਂ ਵਾਲੀ ਨੂਰੀ ਨਸਲ, ਜਿਵੇਂ ਕਬੂਤਰੀ ਦੀ ਠੁੰਗ ਹੁੰਦੀ ਹੈ ਜੀ, ਪੂਰੇ ਫੰਗਾਂ ਵਾਲੀ ਕਬੂਤਰੀ ਹੁੰਦੀ ਹੈ ਜੀ ਅੱਬ ਖਰਬੀ। ਇਹ ਨੂਰੀ ਨਸਲ ਦੀ ਬੱਕਰੀ ਹੈ ਜੀ ਪਿਓਰ। ਇਹ ਕੋਈ ਕੋਈ ਮਿਲਦੀ ਹੈ ਮਾਲਾਂ 'ਚ, ਇੱਕ ਦੋ ਹੋਊਗੀ, ਜ਼ਿਆਦਾ ਇਹਨਾਂ ਦੀ ਉਹ ਨਹੀਂ ਹੁੰਦੀ, ਕੋਈ ਕੋਈ ਕਿਤੇ ਕਿਤੇ ਜੰਮ ਜਾਂਦੀ ਹੈ। ਆਪਾਂ ਕਹਿੰਦੇ ਆ ਬੂਰ ਕੰਨੀ ਆਪਣੇ ਚੱਲਦੀ ਨਹੀਂ ਐ ਫਲਾਣਾ, ਵਪਾਰੀਆਂ ਦੀਆਂ ਕਹਾਵਤਾਂ ਨੇ।
ਹਾਂਜੀ ਹਾਂਜੀ,
ਅਗਰ ਮੰਨੀਏ ਤਾਂ ਇਸ ਨਸਲ ਥੱਲੇ ਦੁੱਧ ਬਹੁਤ ਹੈ ਜੀ।
ਹਾਂ ਹਾਂ, ਸਹੀ ਗੱਲ ਹੈ ਜੀ ਸਰ।
ਜਿਹਨੂੰ ਇਹਨਾਂ ਦੀ ਜਾਂਚ ਹੈ ਉਹਨੂੰ ਪਤਾ ਹੈ, ਜਿਹਨੂੰ ਇਹਨਾਂ ਦੀ ਜਾਂਚ ਨਹੀਂ ਉਹ ਕਹਿ ਦੂਗਾ ਬਾਈ ਬੱਕਰੀ ਮੇਰੇ ਪਸੰਦ ਨਹੀਂ।
ਉਹ ਕਹਿੰਦਾ ਪਾਣਾ ਮੰਨਦਾ ਹੀ ਨਹੀਂ।
ਲੱਖਾਂ ਦੀ ਬੱਕਰੀ ਕੱਖਾਂ 'ਚ ਗਮਾ ਪੈਂਦਾ ਹੈ।
ਹੂੰ ਹੂੰ
ਬੱਕਰੀ ਚੰਗੀ ਹੈ, ਬੱਕਰੀ ਦੀਆਂ ਦੋ ਪੱਠਾਂ ਪਾਲੋ, ਸਾਲ ਨੂੰ ਪੱਠਾਂ ਰੱਖ ਲਓ, ਇਹਨੂੰ ਬੜੀ ਹੋਈ ਨੂੰ ਗਾਹਾਂ ਵੇਚ ਦੁੱਗਣੀ ਕੀਮਤ ਦੇ ਕੇ ਜਾਊਗੀ। ਅੱਜ ਆਪਾਂ ਪੱਠ ਪਾਲਦੇ ਹਾਂ, ਪੱਠ ਨੂੰ ਤਿਆਰ ਕਰਦੇ ਹਾਂ ਸਵਾ ਸਾਲ ਦੇ ਵਿੱਚ, 2 ਸਾਲ ਦੇ ਵਿੱਚ ਆਪਾਂ ਨੂੰ ਦੁੱਧ ਪਿਆਊਗੀ ਤੇ ਬੱਚਾ ਲਾਊਗੀ।
ਕੀ ਉਹ
ਜੇ ਅਗਰ ਕੋਈ ਪੱਠਾਂ ਪਾਲੇ ਨਹੀਂ, ਪੱਠ ਤੂੰ 6 ਮਹੀਨਿਆਂ ਦੀ ਕ੍ਰੋਸ ਕਰਾ ਲਾ, ਉਹ ਪੱਠ ਨਹੀਂ ਬਣ ਜਾਂਦੀ। ਪੱਠਾਂ ਪਾਲਣੀਆਂ ਬਹੁਤ ਔਖੀਆਂ ਨੇ, ਕਾਲਜੇ ਦੀਆਂ ਕੋਰਾਂ ਨਾਲੋਂ ਜ਼ਿਆਦਾ ਪਿਆਰੀਆਂ ਰੱਖਣੀਆਂ ਪੈਂਦੀਆਂ ਨੇ ਪੱਠਾਂ।
ਨਾ ਮੈਂ
ਜਿਵੇਂ ਆਪਾਂ ਆਪਣੇ ਧੀ ਪੁੱਤ ਨੂੰ ਪਾਲਦੇ ਹਾਂ, ਇਹ ਆਪਣੇ ਧੀ ਪੁੱਤਾਂ ਨਾਲੋਂ ਆਪਾਂ ਨੂੰ ਵੱਧ ਨੇ। ਅੱਜ ਭੁੱਖੀਆਂ ਰਹਿ ਜਾਣਾ, ਆਪਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਜੇ ਆਪਾਂ ਬੱਕਰੀਆਂ ਰੱਜ ਲੀਆਂ ਤਾਂ ਆਪਾਂ ਉਦੋਂ ਪਹਿਲਾਂ ਰੱਜ ਲਈਏ।
7 ਵਜੇ
ਕਿਸੇ ਪਾਲੀ ਨੂੰ ਪੁੱਛ ਲਓ ਵੀ ਉਹਨੂੰ ਨੀਂਦ ਨਹੀਂ ਆਉਂਦੀ।
ਜੀ।
ਆਉਂਦੀ ਹੈ ਬਾਈ?
ਨਹੀਂ,
ਜੇ ਕਿਸੇ ਨੂੰ ਆਉਂਦੀ ਹੈ ਤਾਂ ਟੈਨਸ਼ਨ 'ਚ ਪੇਗ ਲਾ ਕੇ ਸੌਂਦਾ।
ਹਾਂ,
ਉਹ ਟੈਨਸ਼ਨ 'ਚ ਪੇਗ ਲਾਉਂਦਾ ਜੀ ਫਿਰ ਕੋਈ ਕੋਈ ਬੰਦਾ ਜਿਹੜਾ ਪੀਂਦਾ ਖਾਂਦਾ, ਸਾਰੇ ਤਾਂ ਨਹੀਂ ਸਿਆਰ ਹੁੰਦੇ।
ਆ ਲਓ ਜੀ ਕਾਲੀ ਪਿਓਰ ਕਾਲੀ
6 ਦੰਦ ਪੱਠ ਹੈ ਜੀ ਇਹ, ਦੂਸਰੇ ਸੂਏ ਸੂਈ ਤੁਹਾਡੇ ਲਵੇ ਆ, ਪੱਕੀ ਉਮਰ ਮੈਂ ਦੱਸੂ ਵੀ ਇੰਨੇ ਸੂਏ ਸੂਗੀ।
ਦੂਸਰੇ ਦੂਸਰੇ।
ਤੇ ਕੰਨ ਇਹਦਾ ਵੀ ਬਹੁਤ ਲੰਬਾ ਹੈ, ਬਾਈ ਦੀ ਨਸਲੇ ਬਹੁਤ ਵਧੀਆ ਤਿਆਰ ਕਰੀ ਹੋਈ ਹੈ। ਬਾਕੀ ਮੇਰਾ ਬਾਈ ਮੈਨੂੰ ਐ ਲੱਗਦਾ ਵੀ ਇਹਨਾਂ ਨੂੰ ਰਿਆਂ ਤਾਂ ਮੰਗਾ ਹੀ ਦਿੰਦਾ ਹੋਊ ਵੀ ਇਹੀ ਜੀ ਨਸਲ ਦੀ ਬੱਕਰੀ ਰੱਖੋ।
ਜੀ ਜੀ ਜੀ,
ਕੰਮ ਵੀ ਕਰਦਾ ਹੈ ਤੇ ਸੁਰਤ ਉਹਦੀ ਮਾਲ ਚ ਹੈ,
ਤੁਰਤ ਮਾਲ ਤੇ
ਵਧੀਆ ਵਧੀਆ ਰਿਆਂ ਦਿੰਦਾ ਮੇਰਾ ਬਾਈ, ਬਹੁਤ ਵਧੀਆ ਲੋਕਾਂ ਨੂੰ ਚੰਗੀਆਂ ਤੋਂ ਚੰਗੀਆਂ ਗੱਲਾਂ ਦੱਸਦਾ।
7 ਵਜੇ, 7 ਵਜੇ
ਤੇ ਬੱਕਰੀ ਬਹੁਤ ਵਧੀਆ ਨੂਰ ਮਹਿਲ ਪਿੰਡ ਦੀ ਬਾਈ ਦੀ ਮੰਗੇ ਦੇ ਦੀ ਰੱਖੀ ਹੋਈ ਹੈ, ਬਹੁਤ ਸੁਨੱਖੀ। ਲਓ ਜੀ
ਸਾਡੇ ਵਿੱਚ
ਫਟੇ ਫਟੇ ਫਟੇ।
ਪਿੱਛੋਂ ਜੀ 8 ਦੰਦ ਪਲੱਸ ਜੀ। ਇਹ ਬੱਚੇ ਕਹਿ ਦਿੰਦੀ ਹੈ ਜੀ ਜੋੜਾ ਹਰ ਮਾਲ ਹਰ ਵਾਰੀ।
ਜੋੜਾ ਹਰ ਵਾਰੀ
ਚਲੋ ਕੋਈ ਕੱਲੇ ਵਾਲੀ ਵੀ ਦਿਖਾਓ ਜੀ।
ਲਿਆਓ ਜੀ।
ਨਹੀਂ, ਬੱਕਰੀ ਬੱਕਰੀ।
ਇਹ ਬੱਕਰੀਆਂ ਨੇ ਹੋਰ ਬਾਈ ਦੀਆਂ ਨੇ?
ਹਾਂ।
ਠੀਕ ਹੈ। ਕੰਨ ਤਾਰ ਚ ਪਾਟ ਗਿਆ ਜੀ?
ਹਾਂਜੀ।
ਚਲੋ ਕੋਈ ਗੱਲ ਨਹੀਂ, ਬੱਕਰੀ ਚੰਗੀ ਹੈ। ਮੇਰਾ ਖਿਆਲ ਤੀਏ ਕੁ ਸੂਏ ਹੋਣੀ।
ਇਹ ਦੂਏ ਸੂਈ ਹੈ
ਇਹ ਹਜੇ ਖੀਰੀ ਆ।
ਅੱਛਾ ਜੀ, ਚਲੋ ਕੋਈ ਨਹੀਂ, ਦੂਏ ਹੋਣੀ ਜੀ।
ਦੂਏ ਸੂਈ ਦੀ।
ਦੰਦ ਬੜੇ ਕਾਮਯਾਬ ਨੇ ਬੱਕਰੀ ਦੇ, ਪਹਾੜਿਆਂ ਵਰਗੇ। ਬਾਕੀ ਅਡਰ ਵੀ ਵਧੀਆ ਹੋਣਾ ਇਹਦਾ, ਆਪਾਂ ਨੂੰ ਖੋਲਣ ਦੀ ਵੀ ਲੋੜ ਨਹੀਂ।
ਹੈਲੋ,
ਥਣ ਥੁਣ ਮੋਟਾ ਹੈ, ਜੜਤੀਦਾਰ ਬੱਕਰੀ ਹੈ।
ਉਹ ਭਰਾਵਾ ਖੜੇ ਰਹਿੰਦੇ ਸੀ, ਆਪੇ ਆ ਕੇ ਛੱਡ ਲੈਣ ਘੰਟੇ ਕੁ ਤੱਕ ਆ ਜਾ।
ਇਹ ਨਾਗਰੀ ਹੈ ਜੀ, ਬੀਟਲ ਪਿਓਰ ਨਾਗਰੀ ਬੀਟਲ ਜਿਹਨੂੰ ਕਹਿੰਦੇ ਨੇ। ਰੰਗ ਹਰ ਚ ਬੀਟਲ ਹੁੰਦੀ ਹੈ, ਪਰ ਨਸਲ ਤੇ ਚਕਣਿਆਸ ਹੁੰਦੀ ਹੈ। ਕਿਉਂ ਜੀ ਜਨਾਬ?
ਹਾਂਜੀ ਹਾਂਜੀ ਹਾਂਜੀ, ਪਿਓਰ ਬੀਟਲ।
ਮੈਂ ਤੁਹਾਨੂੰ ਪੁੱਛਿਆ, ਪਿਓਰ ਬੀਟਲ ਹੈ ਜੀ ਇਹ, ਕੋਈ ਗਲਤ ਤਾਂ ਨਹੀਂ ਮੇਰੀ ਗੱਲ?
ਨਹੀਂ ਨਹੀਂ, ਸਹੀ।
ਕਿਉਂ ਜੀ ਬਜ਼ੁਰਗੋ, ਸਿਆਣੇ ਹੋ ਮੈਥੋਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹ ਵੀ ਘਰ ਦੀ ਪਾਲੀ ਹੈ ਮੇਮਣੀ?
ਇਹ ਵੀ ਘਰ ਦੀ ਪਾਲੀ ਹੈ।
ਅੱਛਾ ਜੀ, ਬਹੁਤ ਵਧੀਆ ਮੇਮਣੀ ਹੈ, ਦੁੱਗੀ ਹੈ ਜੀ ਇਹ। ਉਮਰ ਵੀ ਕੁਛ ਨਹੀਂ, ਮੇਰਾ ਖਿਆਲ ਇਹ ਇੱਕੋ ਹੀ ਵਾਰੀ ਸੂਈ ਹੋਣੀ।
ਜਾਂਦੀ ਆ,
ਹਾਂ, ਨਹੀਂ ਇਹ ਸੂਆ ਨਹੀਂ ਦਿੱਤਾ।
ਨਹੀਂ ਨਹੀਂ, ਸੂਆ ਨਹੀਂ ਦਿੱਤਾ, ਸੁਰਾਂ ਹੀ ਕੱਢੀਆਂ।
ਸੂਰਾਂ ਹੀ ਕੱਢੀਆਂ ਨੇ।
ਬਰਾਬਰ ਨਹੀਂ ਜਾਂਦਾ ਤੇ
ਸੁਰਾਂ ਹੀ ਕੱਢੀਆਂ, ਦੁੱਧ ਦੇਣ ਲੱਗ ਗਈ।
ਇਹ ਨਸਲ ਕਿੱਥੋਂ ਦੀ ਆ? ਤੂੰ ਵੀ ਪਹਿਲੀ ਦੁੱਧ ਦੇਣ ਲੱਗੀ?
ਇਹ ਨਸਲ ਘਰ ਦੀਆਂ ਹੀ ਪਾਲੀਆਂ।
ਕਿੰਨੀਆਂ ਆਈਆਂ ਸਾਡੇ ਤੋਂ ਏਦਾਂ ਦੀਆਂ ਫੰਡਰਾਂ ਹੀ ਦੁੱਧ ਦਿੰਦੀਆਂ।
ਇਹ ਜੀ ਪਹਿਲੀ ਫੰਡਰੇ ਦੁੱਧ ਦੇਣ ਲੱਗੀ, ਨਸਲ ਬਹੁਤ ਤਕੜੀ ਹੈ।
ਉਹ ਲਾਲ ਲੋਹੀ ਵੀ ਪੱਕੀ ਲੋਹੀ, ਉਹ ਵੀ ਉਦਾਂ ਦਿੰਦੀ, ਉਹ ਖੀਰੀ ਆ।
ਉਹ ਵੀ ਪੱਕੀ ਲੋਹੀ ਵੀ ਉਹ ਦੇ ਖੜੀ।
ਹੈ ਤਕੜੀ ਬੱਕਰੀ ਦੀ ਹੈ ਦੁੱਧ ਵਾਲੀ ਜੀ।
ਉਹ ਖੀਰੀ ਆ ਹਜੇ, ਉਹ ਖੜੀ
ਲੈ ਆਇਓ ਜੀ ਫੜ ਕੇ।
ਦੋ ਦੰਦ ਹੋ ਗਈ, ਉਹ ਵੀ ਸੁਰਾਂ ਹੀ ਕੱਢੀਆਂ।
ਉਹ ਵੀ ਦੁੱਧ,
ਉਹ ਤਾਂ ਦੇਖ ਲਈ ਤੀ ਜੀ ਪਹਿਲਾਂ। ਠੀਕ ਹੈ, ਚੈੱਕ ਹੈ, ਚੈੱਕ ਹੈ, ਚੈੱਕ ਹੈ।
ਉਹ ਵੀ ਸੁਰਾਂ ਨੇ ਦੇ। ਹਾਂ,
ਠੀਕ ਹੈ ਜੀ, ਆਹ ਕਰੋ ਕਰੋ ਤਾਰ ਸਾਹਮਣੇ ਜੀ।
ਪੱਕੀ ਲੋਹੀ ਹੋਰ ਲਿਆ ਫੜ ਕੇ।
ਇਹ ਪੱਕੀ ਲੋਹੀ ਬੱਕਰੀ ਹੈ ਤੇ ਮੇਰੇ ਖਿਆਲੋਂ ਮੇਮਣੀ ਇਸੇ ਦੀ ਹੋਣੀ ਜੀ।
ਬੱਕਰੇ ਦਿਖਾ ਕਿਹੜੀ? ਨਹੀਂ, ਇਹ ਨਹੀਂ ਇਹਦੀ, ਇਹ ਵੀ ਨਹੀਂ।
ਅੱਛਾ
ਬੱਕਰੀ ਵੱਡੀ ਆ ਘਰੇ।
ਲੈ ਵੀ ਘਰੇ ਹੀ ਆ।
ਠੀਕ ਹੈ ਜੀ। ਇਹ ਵੀ ਬੱਕਰੀ ਮੇਰਾ ਖਿਆਲ ਤੇਰੀ ਦੂਏ ਤੂਏ ਸੂਣੇ ਹੋ ਹੈ ਜੀ।
ਇਹ ਦੂਏ ਸੂਏ ਆ।
ਹਾਂ, ਚੰਗੀ ਹੈ ਜੀ ਬੱਕਰੀ। ਹੋਰ ਇੱਕ ਦੋ ਵਧੀਆ ਵਧੀਆ ਫੜ ਲਿਆ ਤੇ ਆਪਾਂ ਗੱਲਾਂ ਬਾਤਾਂ ਵੀ ਕਰਨੀਆਂ ਨੇ।
ਹਾਂ ਗੱਬੇ ਇੱਕ ਦੋ ਲੈ ਬੱਕਰੀਆਂ ਫੜ ਕੇ ਬੜੀਆਂ ਬੜੀਆਂ।
ਤਾਂ ਇੱਕ ਦੋ ਲਿਆਓ, ਗੱਲਾਂ ਬਾਤਾਂ ਕਰਨੀਆਂ ਨੇ।
15 ਮਿੰਟ ਜੀ।
ਕੋਈ ਨਹੀਂ, ਇੱਕ ਬੱਕਰੀ ਲਿਆਓ ਜੀ।
ਲੈ
ਉਹ
ਬਸ ਬਸ ਬਸ।
ਆਹ ਬੱਕਰੀ ਜੀ ਆਖਰ ਚ ਤੁਹਾਨੂੰ ਦਿਖਾਉਨੇ ਆ, ਬਹੁਤ ਵਧੀਆ ਚੌਕਣੇ ਪਿੰਡੇ ਦੀ ਹੈ, ਜਿਵੇਂ ਸੱਪ ਦੀ ਚਮੜੀ ਹੁੰਦੀ ਹੈ। ਜੇ ਆਪਾਂ ਅਗਰ ਇਹਨੂੰ ਖਿੜੀ ਹੋਈ ਧੁੱਪ ਚ ਲਈਏ ਤਾਂ ਸਰੀਰ ਦੀ ਹੈ। ਸੱਪ ਦੇ ਗੋਲੀ ਹੈ ਜਿਵੇਂ ਹੱਥ ਨਾਲ ਅੱਠ ਸਤਨ ਬਹੁਤ ਕਰਦੀ ਹੈ, ਪਿੱਛਾ ਚੌੜ ਸਨੱਖ ਚ ਪੈਂਦੀ ਹੈ, ਵਧੀਆ ਬੱਕਰੀ ਹੈ। ਤੇ ਹੁਣ ਆਪਾਂ ਬਾਈ ਦੋ ਚਾਰ ਗੱਲਾਂ ਬਾਤਾਂ ਹੋਰ ਕਰਨੀਆਂ ਨੇ। ਆਹ ਗਾਨੀਆਂ ਜੀ ਘੋਗਿਆਂ ਵਾਲੀਆਂ ਫਿਰਦਾ ਚੂੜੀਆਂ ਦੇ ਬਾਜ਼ਾਰ ਚੋਂ ਲੈ ਲਓ ਬੰਗਾ, ਲੈ ਲਓ ਬੰਗਾ, ਗਲੀ ਗਲੀ ਬਣਜਾਰਾ ਦਾ ਪਹਿਲਾਂ ਹੋ ਰਹੀਆਂ ਨੇ।
ਜੀ
ਪਹਿਲਾਂ ਤੀਆਂ ਟੱਲੀ ਲੱਤ ਆਪ ਮੇਰਾ ਦੇਖਿਆ ਹੋਇਆ ਹੈ। ਕਿਸੇ ਨੇ ਤਾਂ ਨਾ ਵੀ ਦੇਖਿਆ ਹੋਵੇ, ਉਹ ਰੋਟਾ ਬਾਂ ਦਾ ਨਾਲ ਨੂੰ ਬੱਕਰੀ ਲੈਣ
ਜੀ ਹਾਂਜੀ, ਆ ਲੈ।
ਦੇ ਵਿੱਚ ਧੰਨਵਾਦ ਦਾ ਮੇਰਾ ਸਨਮਾਨ ਹੈ। ਬਹੁਤ ਬਹੁਤ ਨੂੰ।
ਕਰਿਆ। ਅੱਛਾ ਜੀ, ਉਹ ਇਹਦਾ ਬਾਪ ਇਹ ਘੋਗੇ ਲੈ ਕੇ ਆਉਂਦਾ ਰਾਜਸਥਾਨੋਂ।
ਉਹੀ ਲੈ ਕੇ ਆਉਂਦੇ, ਹਾਂਜੀ ਹਾਂਜੀ।
ਇਹਦਾ ਬਾਪ ਨੇ ਜੀ ਘੋਗੇ ਦੀ ਸ਼ੁਰੂਆਤ
ਸ਼ੁਰੂ ਉਹਨਾਂ ਨੇ ਕੀਤਾ ਜੀ।
ਪੰਜਾਬ ਦੇ ਇਲਾਕੇ ਦੇ ਵਿੱਚ ਇਹ ਘੋਗੇ ਰੋਡੇ ਬਾਈ ਦੇ ਬਾਪ ਨੇ ਲਿਆ ਕੇ ਇਹਨਾਂ ਦਾ ਬੀਜ ਖੰਡਾਇਆ, ਤਾਂ ਪਾਲੀਆਂ ਦੇ ਕੰਨਾਂ ਤੱਕ ਰੂਬਰੂ ਗਈ ਤੇ ਪਾਲੀਆਂ ਨੂੰ ਇਹਨਾਂ ਦਾ ਸ਼ੌਂਕ ਜਾਗਿਆ।
ਹਾਂਜੀ। ਹਾਂ, ਇਦਾਂ ਹੀ ਹੈ ਜੀ। ਸਹੀ ਗੱਲ ਹੈ।
ਹੁਣ ਇਹ ਘੋਗੇ ਪੁਰਾਣੇ ਜ਼ਮਾਨੇ ਦੇ ਛੇਤੀ ਨਹੀਂ ਮਿਲਦੇ।
ਨਹੀਂ ਮਿਲਦੇ ਜੀ।
ਜਿਹਨੇ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖ ਲੀਆਂ, ਜਿਹਨੇ ਕੱਕੜੀਆਂ ਕਰੇਲਿਆਂ ਜੋ ਖੋਤੀਆਂ ਖੋਤੀਆਂ, ਤੇ ਉਹ ਪੁਰਾਣੀਆਂ ਚੀਜ਼ਾਂ ਨੇ ਜੀ ਤੁਹਾਨੂੰ ਜਿਹੜੀਆਂ ਦਿਖਾਉਨੇ ਆ।
ਜੀ ਜੀ। ਹਾਂਜੀ।
ਘੋਗੇ ਦੋ ਚਾਰ ਬੱਕਰੀਆਂ ਦੇ ਦਿਖਾਇਓ ਜੀ ਇਹਨਾਂ ਦੇ,
ਆ ਪੁਰਾਣੇ ਹੀ ਆ,
ਜਿਹੜੇ ਲੜਤੋਂ ਵਾਲੇ ਰੋਡੇ ਦੇ। ਹਟ।
ਆ ਵੀ ਘੋਗੇ ਪੁਰਾਣੇ
ਲਓ ਜੀ, ਫੜਿਓ ਆਹ, ਹਟ। ਫੜਿਓ ਫੜਿਓ, ਕੋਈ ਨਹੀਂ ਕੋਈ ਨਹੀਂ।
ਮਾੜਾ ਰੁਕ ਜਾ ਬਈ, ਮੈਂ ਲੈ ਕੇ ਆਉਂਦਾ।
ਲਿਆ ਲੜਤੋਂ ਵਾਲੇ ਰੋਡੇ ਦੀ ਦੇਣ ਹੈ ਜੀ ਇਹ।
ਪੁਰਾਣੇ ਹੀ ਆ ਵੀ।
ਕਿਤੇ ਮੇਰਾ ਬਾਈ ਉਹਨਾਂ ਲਾਇਓ ਜੀ ਮਾੜੀ ਜੀ, ਤੇ ਕਿਤੇ ਮੇਰਾ ਬਾਈ ਸਵਰਗਾਂ 'ਚ ਬੈਠਾ ਸੁਣਦਾ ਹੋਣਾ, ਲੜਤੋਂ ਵਾਲੇ ਰੋਡੇ ਬਾਪ ਦੇਣ ਹੈ ਇਹ।
ਜੀ। ਦੇਣਾ ਜੀ ਉਹਨਾਂ
ਅੱਜ ਵੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਸਵਰਗਾਂ 'ਚ ਬੈਠਾ। ਤੇ ਪਾਲੀਆਂ ਦੇ ਵਿੱਚ ਆਹ ਸਾਰੀ ਉਮਰ ਦੇ ਲਈ ਬੀਜ ਖੰਡਿਆ ਗਏ। ਇਹਨਾਂ ਨੂੰ ਦੇਖ ਦੇਖ ਕੇ ਮੇਰਾ ਬਾਈ ਕੋਈ ਹੋਰ ਲੈ ਵੀ ਸਕਦਾ।
ਦਾ ਕਿਲੋ ਜੀ।
ਉਹ ਇੱਕ ਥੋੜੀ ਜਿਹੀ ਮੈਂ ਗੱਲ ਹੋਰ ਕਰਨ ਲੱਗਿਆ, ਜੋ ਕਿਸੇ ਨੂੰ ਦਾ ਨਹੀਂ ਕੋਈ ਮੁੱਲ। ਮੇਰੇ ਬਾਈ ਨੇ ਪਾਕਿਸਤਾਨੋਂ ਮੰਗਾਈ ਗਾਨੀਆਂ ਬਹੁਤ ਆਸਾਨੀਆਂ ਵਾਲੀਆਂ।
ਗਾਨੀ। ਹਾਂਜੀ
ਅੱਜ ਦੇ ਨੇ ਬੱਕਰੀ ਦਾ ਬੇਟਾ ਹੈ ਤੇ ਸ਼ੌਂਕ ਉਹਨੂੰ ਜਾਗਦਾ।
ਹਾਂਜੀ। ਸ਼ੌਕ ਉਹਨੂੰ ਜਾ, ਸਹੀ ਗੱਲ।
21 22 ਗਾਨੀਆਂ 20 25 ਦੀਆਂ ਮੈਨੂੰ ਲੱਗਦਾ ਵੀ ਉਹਨੇ ਮੰਗਾਈਆਂ ਨੇ, ਸ਼ੌਂਕ ਨਾਲ ਬਣਵਾਈਆਂ ਨੇ।
ਜੀ
ਇਹ ਗੱਲ ਹੋਵੇ ਤਾਂ ਮੇਰੇ ਮੋਬਾਈਲ ਦੇ ਵਿੱਚ, ਕੈਮਰੇ ਦੇ ਵਿੱਚ ਸਾਰਾ ਕੁਝ ਪਿਆ ਹੈ, ਵੀਡੀਓ ਬਣਾ ਕੇ ਵੀ ਤੋਰੀ ਹੈ।
ਜੀ। ਹੈਲੋ। ਹਾਂਜੀ।
ਅਲੀ ਖਾਨ ਜੋ ਪਾਕਿਸਤਾਨ ਦੇ ਵਿੱਚ ਬੈਠੇ ਨੇ, ਉਹ ਗਾਨੀਆਂ ਅਸਲੀ ਤੋਂ ਅਸਲੀ ਬਣਾਉਂਦੇ ਨੇ। ਬਹੁਤ ਵਧੀਆ ਕਲਾਕਾਰੀ ਹੈ, ਹੱਥ ਤੇ ਹੁਨਰ ਨੇ ਉਹਨਾਂ ਦੇ। ਮੈਂ ਉਹਨਾਂ ਦੇ ਬਾਰੇ ਵੀ ਬੋਲਦਾ ਵੀ ਮੇਰੇ ਬਾਈ ਨੂੰ ਮਾਲਕ ਉਹਦੀ ਦੁਕਾਨ ਨੂੰ ਚਲਾਈ ਰੱਖੇ। ਪਰਮਾਤਮਾ ਪਾਕਿਸਤਾਨ ਦੇ ਵਿੱਚ ਬੈਠਾ ਹੈ ਤੇ ਰਾਜੂ ਦਿੜਬਾ ਗੋਟ ਫਾਰਮ ਪੰਜਾਬ ਤੋਂ ਅੱਜ ਉਹਨਾਂ ਦੀਆਂ ਗੱਲਾਂ ਕਰਦਾ ਹੈ। ਚੰਗੇ ਬੰਦਿਆਂ ਦੀਆਂ ਗੱਲਾਂ ਹੁੰਦੀਆਂ ਨੇ, ਮਾੜਿਆਂ ਦੀਆਂ ਨਹੀਂ ਹੁੰਦੀਆਂ। ਕਾਰੀਗਰ ਹੈ, ਹੱਥ ਦਾ ਹੁਨਰ ਹੈ। ਉਸ ਮੇਰੇ ਬਾਈ ਤੋਂ ਮੰਗਾ ਜੀ ਨੇ ਵੀ ਗਾਨੀਆਂ ਮੰਗਵਾਈਆਂ ਨੇ। ਚੰਗਾ ਜੀ, ਸਤਿ ਸ੍ਰੀ ਅਕਾਲ, ਪਿਆਰ ਭਰੀ ਸਭ ਨੂੰ ਸੰਗਤ ਨੂੰ। ਤੇ ਵੀਡੀਓ ਬੜੀ ਬਣ ਗਈ, 2-4 ਮਿੰਟ ਵੀ ਜੇ ਚੰਗੀ ਸਾਡੀ ਵੀਡੀਓ ਲੱਗੇ ਤਾਂ ਕਮੈਂਟ ਸ਼ੇਅਰ ਸਾਨੂੰ ਜ਼ਰੂਰ ਕਰਿਆ ਕਰੋ ਤੇ ਆਪਣੀ ਫੋਟੋ ਕਰਾ।